ਮਹਾਰਾਜ ਦੇਖੋ ਜੀ, ਪਹਿਲਾਂ ਤਾਂ ਕਿਸੇ ਨਾਲ ਕਿਸੇ ਦਾ ਕੰਪੇਅਰ ਨਹੀਂ ਕਰਨਾ ਚਾਹੀਦਾ। ਦੂਸਰੇ ਨੰਬਰ ਤੇ ਸਾਡਾ ਚਲੋ ਝਗੜਾ ਹੋਇਆ ਸੀਗਾ, ਇਹ ਐਡਮਿਟ ਹੋ ਗਏ ਸਾਡੇ ਘਰ ਵਾਲੇ, ਉਹ ਸਾਰਿਆਂ ਨੇ ਸੁਣੀ, ਐਵੇਂ ਬਾਰ-ਬਾਰ ਕਾਹਨੂੰ ਕੋਈ ਗੱਲ ਕਰਨੀ ਹੈ। ਉਹਦੇ ਵਿੱਚ ਮੈਂ ਸਹੀ ਆ ਜਾਂ ਉਹ ਸਹੀ ਆ, ਬਾਬਿਆਂ ਨੂੰ ਸਾਰਾ ਹੀ ਪਤਾ। ਜੇ ਮੈਂ ਕਹਾਂ ਵੀ ਮੈਂ ਸਹੀ ਆ ਹਨਾ ਜਾਂ ਉਹ ਸਹੀ ਆ, ਮਾਲਕ ਨੂੰ ਪਤਾ, ਜਾਂ ਦੁਨੀਆ ਕਵੇ ਉਹ ਸਹੀ ਹੁੰਦਾ ਹਨਾ। ਜੇ ਮੈਂ ਕਹਾਂ ਝਗੜਾ ਨਹੀਂ ਹੋਇਆ, ਹੋਇਆ ਕਿਉਂ ਨਹੀਂ ਕਹਿੰਦਾ, ਪੈਸਿਆਂ ਕਰਕੇ ਹੋਇਆ। ਤੇ ਮੋਹਰੇ ਮੇਰੀ ਸਾਲੀ ਡਾਕਟਰ ਬਈ ਜਿਹੜੀ ਕਹਿੰਦੀ ਕੰਗਣਾ ਰੋਤ ਆ, ਪਤਾ ਨਹੀਂ ਕਿਹੜੀ ਹੁੰਦਾ ਨਾਂ ਲੈਂਦੀ ਹੁੰਦੀ ਕਿਸੇ ਦੀ। ਤੇ ਉੱਥੇ ਜਦੋਂ ਚੱਲ ਗਏ ਤਾਂ ਇਹਨੇ ਉਲਟਾ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ, ਬਹੁਤ ਯਾਨੀ ਗੰਦ ਮੰਦ ਬਕਿਆ। ਜਦ ਕਿ ਤੁਹਾਡੇ ਤੋਂ ਦੇਖ ਲਓ ਵੀ ਅਸੀਂ ਕੀ ਉਹਨੂੰ ਕੁਛ ਕਿਹਾ, ਪਰ ਆਪਾਂ ਨਹੀਂ, ਆਪਾਂ ਫਿਰ ਵੀ ਕਹਿੰਦੇ ਮਾਲਕ ਲੰਬੀ ਉਮਰ ਕਰੇ ਕਿਸੇ ਨੂੰ, ਆਪਾਂ ਮਾੜਾ ਕਹਿ ਹੀ ਨਹੀਂ ਸਕਦੇ। ਨਾ ਸਾਡੀ ਲਾਈਨ ਆਪਾਂ ਔਰਤਾਂ ਨੂੰ ਗੰਦੀਆਂ ਗਾਲਾਂ ਕੱਢੀਏ, ਔਰਤਾਂ ਨੂੰ ਗੰਦੀਆਂ ਗਾਲਾਂ ਕੱਢਣ ਵਾਲੇ ਕਿਤੇ ਕਾਮਯਾਬ ਨਹੀਂ ਹੁੰਦੇ ਬਾਈ। ਚਲੋ ਲੜਾਈਆਂ ਕਢਾਈਆਂ ਹੁੰਦੀਆਂ, ਸਭ ਕੁਝ ਹੁੰਦਾ, ਨਾ ਆਪਾਂ ਕੱਢਦੇ ਹਾਂ, ਨਾ ਸਾਨੂੰ ਲੋੜ ਆ। ਜੇ ਉਹਨੇ ਕੱਢੀਆਂ ਤੇ ਉਹ ਉਹਦੀ ਆਪਣੀ ਸੋਚ ਆ। ਜੋ ਕੁਛ ਤੂੰ ਕੱਢੀਆਂ ਗਾਲਾਂ ਕੱਢੀਆਂ ਦਾ ਮੈਂ ਤੁਹਾਨੂੰ ਮੈਸੇਜ ਦੱਸਦਾ। ਦੇਖੋ ਰਾਤ ਨੂੰ ਇਹਨੇ ਮੇਰੇ ਤੇ ਹਮਲਾ ਕਰਾਇਆ, ਦਿਨ ਨੂੰ ਦਿਨ ਨੂੰ ਆ ਮੈਂ ਤੁਹਾਨੂੰ ਮੈਸੇਜ ਪਾਉਣਾ, ਦਿਨ ਨੂੰ ਇਹਨੂੰ ਇਹਨੇ ਮੈਸੇਜ ਇਦਾਂ ਦੇ ਕੀਤੇ ਵੀ ਤੁਸੀਂ ਦੱਸੋ ਵੀ ਕੋਈ ਸਾਂਭਦਾ ਬੰਦਾ।
ਮੈਨੂੰ ਜੀ ਉਸ ਚੀਜ਼ ਦਾ ਪ੍ਰੂਫ ਦਿੱਤਾ ਜਾਵੇ। ਮੈਂ ਤਾਂ ਜਦੋਂ ਦੇਖੋ ਆਪਣੀ ਸਿਸਟਰ ਨੂੰ ਐਡਮਿਟ ਕਰਾਇਆ, ਸਿਸਟਰ ਨੂੰ ਐਡਮਿਟ ਕਰਾਇਆ, ਮੈਂ ਐਡਮਿਟ ਕਰਾ ਕੇ ਜਦੋਂ ਆ ਰਹੀ ਸੀ, ਇਹਨੇ ਤਾਂ ਮੈਨੂੰ ਪਹਿਲਾਂ ਹੀ ਗੇਟ 'ਚ ਧਮਕੀ ਦਿੱਤੀ ਸੀ ਕਿ ਮੈਂ ਤੇਰੇ ਪਿੱਛੇ ਬੰਦੇ ਪਵਾ ਦੂੰਗਾ ਜਾਂ ਮੈਂ ਤੈਨੂੰ ਗੋਲੀਆਂ ਮਰਵਾ ਦੂੰਗਾ, ਤੂੰ ਕਰਕੇ ਦੇਖ ਇਹ ਕੰਮ, ਹਨਾ। ਇਹਨੇ ਮੈਨੂੰ ਪਹਿਲਾਂ ਹੀ ਧਮਕੀ ਦਿੱਤੀ ਸੀ, ਤਾਂ ਮੈਨੂੰ ਕੀ ਲੋੜ ਹੈ ਤੇ ਹਮਲਾ ਕਰਾਉਣ ਦੀ? ਮੈਂ ਤਾਂ ਘਰੇ ਆਪਣੇ ਆ ਗਈ ਸੀ ਰਾਤ ਨੂੰ, ਮੈਨੂੰ ਨਹੀਂ ਪਤਾ ਜੀ। ਇਹ ਮੈਨੂੰ ਇਸ ਚੀਜ਼ ਦਾ ਪ੍ਰੂਫ ਦੇਵੇ, ਕਿਹੜੇ ਬੰਦੇ ਸੀ, ਕਿੱਥੇ ਸੀ, ਸੀਸੀਟੀਵੀ ਦੀਆਂ ਸਾਰੀਆਂ ਰਿਪੋਰਟਾਂ ਕਢਾ ਲਵੇ। ਮੈਂ
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਹਮਲਾ ਨਹੀਂ ਕਰਵਾਇਆ ਜੀ?
ਨਹੀਂ ਜੀ, ਮੈਂ ਕੁਝ ਨਹੀਂ ਕਰਾਇਆ।
ਤੇ ਫਿਰ ਜਿਹੜੀ ਉਹਦੀ ਜਿਹੜੀ ਬਾਂਹ ਤੇ ਜਿਹੜੇ ਟੱਕ ਲੱਗੇ ਹੋਏ ਆ, ਜਿਹੜਾ ਉਹ ਟਾਂਕੇ ਲੱਗੇ ਆ, ਉਹ ਫਿਰ ਕਿੱਦਾਂ ਲੱਗ ਗਏ ਫਿਰ?
ਇਹ ਹੁਣ ਆਪਣੀ ਗੱਲ, ਹਾਂਜੀ ਹਾਂਜੀ, ਉਹ ਜੀ ਮੈਨੂੰ ਕੀ ਪਤਾ ਇਸ ਗੱਲ ਦਾ, ਇਹ ਗੱਲ ਇਹਨੂੰ ਪਤਾ ਹੋਵੇ, ਇਹਦੇ ਨਾਲ ਬੰਦੇ ਹੁੰਦੇ ਨੇ ਜੀ, ਮੇਰੇ ਨਾਲ ਕੋਈ ਨਹੀਂ ਹੈਗਾ ਇਸ ਟਾਈਮ, ਮੈਂ ਇਕੱਲੀ ਆ।
ਤੁਹਾਡੇ ਕੋਲ ਇਸ ਚੀਜ਼ ਦਾ ਇਸ ਚੀਜ਼ ਦਾ ਐਵੀਡੈਂਸ ਹੈਗਾ ਤੁਹਾਡੇ ਕੋਲ ਕਿ ਤੁਸੀਂ ਕਿਤੇ ਗਏ ਨਹੀਂ ਤੇ ਬਾਬਾ ਜੀ 'ਤੇ ਹਮਲਾ ਤੁਸੀਂ ਨਹੀਂ ਕੀਤਾ?
ਬਿਲਕੁਲ ਜੀ, ਸਾਡੀ ਗਲੀ 'ਚ ਸੀਸੀਟੀਵੀ ਲੱਗੇ ਹੋਏ ਨੇ ਕੈਮਰੇ ਗਵਾਂਢੀਆਂ ਦੇ, ਉਹਨਾਂ ਦੇ ਰਿਪੋਰਟ ਕਢਾ ਕੇ ਦੇਖ ਲੈਣ ਜੀ, ਮੈਂ ਆਪਣੇ ਘਰੇ ਸੀ।
ਦੇਖੋ ਜੀ, ਉਹ ਲੜਾਈ ਦਾ ਹੀ ਨਾਲ ਇਹਦਾ ਮਤਲਬ ਥੋੜ੍ਹੀ ਆ। ਮੇਰੀ ਸ਼ਾਦੀ ਹੋਈ ਉਹਦੀ ਭੈਣ ਨਾਲ, ਇਹਨੂੰ ਤਾਂ ਮਤਲਬ ਨਹੀਂ ਸੀ। ਇਹਨੂੰ ਇਹ ਦੇਖਣਾ ਚਾਹੀਦਾ ਵੀ ਉਹ ਵੱਡਾ ਜਾਂ ਕੁਛ ਵੀ ਆ। ਮੈਨੂੰ ਰਾਮ ਰਹੀਮ ਸਾਦੀ ਦਾ ਪੈਸੇ ਕਿੱਥੋਂ ਇੰਨੇ ਲਿਆ ਕੇ ਛੱਡਦੀ, ਲੋਕਾਂ ਨੂੰ ਕਹਿੰਦੀ ਬਾਬੇ ਦੇ ਪੈਸੇ, ਮੈਂ ਇਹਨੂੰ ਗੇਟ ਦੇ ਬਾਹਰ ਫੜਾਉਣਾ ਤਾਂ ਬਾਹਰੋਂ ਤੁਰੀ ਆਉਂਦੀ ਦੀਦੀ ਸਾਰਿਆਂ ਨੂੰ ਇਹ।
ਨਹੀਂ, ਉਹਨਾਂ ਨੇ ਐਲੀਗੇਸ਼ਨ ਲਾਏ ਸੀਗੇ, ਕਹਿੰਦੀ ਮੇਰੀ ਭੈਣ ਨੇ ਮੈਨੂੰ ਫੋਨ ਕੀਤਾ ਵੀ ਮੈਨੂੰ ਬਚਾ ਲਾ ਆ ਕੇ, ਨਹੀਂ ਤਾਂ ਬਾਬੇ ਨੇ ਮੈਨੂੰ ਚਿਮਟੇ ਮਾਰ ਮਾਰ ਕੇ ਕਹਿੰਦੀ ਮਾਰ ਦੇਣਾ ਵਾ।
ਭਾਜੀ ਮੈਂ ਤਾਂ ਹੁਣ ਚਿਮਟੇ ਨਾਲ ਫਾਂਡਾ ਕਰਨ ਨੂੰ ਵੀ ਹਟ ਗਿਆ, ਮੈਂ ਕਿਹਾ ਐਵੇਂ ਦਾ ਪਰਚਾ ਪਊ। ਆਹ ਦੇ ਲਓ ਇਹਨਾਂ ਜਿੱਦਾਂ ਆਹ ਬੱਟੇ ਆਇਆ ਭਾਜੀ, ਆਹ ਦੇ ਅੱਜ ਵੀਰਵਾਰ ਆ, ਮੈਂ ਤਾਂ ਚਿਮਟੇ ਨਾਲ ਐਸਾ ਮਸ਼ਹੂਰ ਕੀਤਾ, ਮੈਨੂੰ ਬਾਬਾ ਜੀ ਚਿਮਟੇ ਵਾਲਾ ਕਹਿੰਦੇ ਲੋਕੀ ਸਾਰੇ। ਹਾਂਜੀ, ਹੋਰ ਦੱਸੋ ਜੀ। ਇਹ ਕਹਿੰਦੀ ਤੀਵੀਆਂ ਰਿਲੇਸ਼ਨ, ਮੈਂ ਬੰਦਾ, ਮੈਂ ਕਿਹੜਾ ਬੋ ਬੱਕਰਾ ਆ, ਬੰਦਾ ਆ, ਬੰਦੇ 'ਚ ਬਹੁਤ ਫਰਕ ਹੁੰਦਾ ਭਾਜੀ, ਹੱਦ ਹੋ ਗਈ ਤੁਹਾਡੀ।
ਤੇ ਬਾਬਾ ਲੜਾਈ ਝਗੜੇ ਦਾ ਜਿਹੜਾ ਚਿਮਟੇ ਵਗੈਰਾ ਮਾਰੇ ਸੀਗੇ, ਉਹ ਕਿੰਨੀ ਕੁ ਸੱਚਾਈ ਬਾਬਾ ਜੀ ਉਹਦੇ 'ਚ?
ਉਹ ਭਾਜੀ ਯਾਰ ਲੜਾਈ ਹੋਈ ਆ, ਡਿੱਗੀ ਆ, ਮੈਂ ਕਿਹੜਾ ਝੂਠ ਬੋਲਦਾ। ਚਿਮਟੇ ਨਾਲ ਖੂਨ ਨਿਕਲ ਜਾਂਦਾ ਮੇਰੇ ਸਿਰ 'ਚ ਮਾਰਦੇ ਆ ਜ਼ੋਰ 'ਚ ਹੀ ਦੋ ਹੀ ਹੱਥਾਂ ਨਾਲ, ਇੰਨਾ ਕਿ ਚਿਮਟਾ ਰੋਟੀਆਂ ਥੱਲਣੇ ਵਾਲਾ ਉਹਨਾਂ ਕੀ ਕਿੱਥੇ ਲੱਗ ਜੂ ਸੱਟ।
ਉਹਨਾਂ ਨੇ ਉਹਨਾਂ ਨੇ ਮੀਡੀਆ ਵਿੱਚ ਫੋਟੋਆਂ ਵੀ ਵਿਖਾਈਆਂ, ਬਲੱਡ ਵਗੈਰਾ ਨਿਕਲਦਾ ਪਿਆ ਉਹਨਾਂ ਦੇ ਬਾਹਾਂ ਦੇ ਵਿੱਚ।
ਭਾਜੀ ਡਿੱਗੀ ਆ ਉਹ ਤੇ ਸਾਡੇ ਅੱਸੀ ਲੱਗੀ ਉਹਦੇ, ਉਹ ਜਿੱਦਾਂ ਉਹ ਸਲੈਬ ਨਹੀਂ ਭਰੀ ਹੁੰਦੀ ਉਹਦੀ, ਜਿੱਦਾਂ ਚ- ਖੂੰਜਾ ਜਿਹਾ ਲੱਗਾ ਉਹ।
ਇੱਕ ਹੋਰ ਚੀਜ਼ ਸਾਨੂੰ ਉਹਨਾਂ ਨੇ ਰਿਕਾਰਡਿੰਗ ਪਾਈ ਉਹਨਾਂ ਨੇ, ਤੁਹਾਡੇ ਡੇਰੇ ਵਿੱਚੋਂ ਹੀ ਕੋਈ ਲੇਡੀਜ਼ ਗੱਲਾਂ ਬਾਤਾਂ ਕਰ ਰਹੀਆਂ ਆਪਸ ਦੇ ਵਿੱਚ।
ਹਾਂਜੀ ਹਾਂਜੀ
ਉਹ ਲੇਡੀਜ਼ ਕਹਿੰਦੀਆਂ ਵੀ ਅਸੀਂ ਸਾਹਮਣੇ ਬੈਠੀਆਂ ਸੀ, ਸਾਡੇ ਸਾਹਮਣੇ ਕਹਿੰਦੀ ਬਾਬੇ ਨੇ ਕੁੱਟਮਾਰ ਕੀਤੀ ਹੈ ਚਿਮਟਿਆਂ ਦੇ ਨਾਲ।
ਭਾਜੀ ਕੁੱਟਮਾਰ ਇਹਨੂੰ ਕਹਿੰਦੇ ਕੀਤੀ ਉਹ ਆ ਦੇ, ਇਹਨੇ ਰਾਤ ਨੂੰ ਮੇਰੇ ਤੇ ਹਮਲਾ ਕਰਾਇਆ ਸਾਢੇ ਦਸ ਵਜੇ, ਐਮ ਐਲ ਆਰ ਕਰਾਈ ਆ, ਇਹਨੂੰ ਕਹਿੰਦੇ ਆ ਮੈਂ ਪਿੱਠ ਤੇ ਨਿਸ਼ਾਨ ਲਾ ਦਿੰਦੇ ਆ। ਠੀਕ ਹੈ, ਇਹ ਰਾਤ ਨੂੰ ਸਾਢੇ ਦਸ ਵਜੇ ਪਰਚਾ ਐਮ ਐਲ ਆਰ ਕੱਟ ਹੋਈ, ਉਹ ਮੇਰੀ ਪਰਚਾ ਹੋਇਆ।
ਇਹ ਕਦੋਂ ਹੋਈ ਜੀ ਕੁੱਟਮਾਰ ਤੁਹਾਡੇ ਨਾਲ?
ਇਹ
ਤੇ ਤੁਹਾਡੇ ਡੇਰੇ ਵਿੱਚੋਂ ਹੀ ਕੋਈ ਬੰਦਾ ਕਹਿ ਰਿਹਾ, ਲੇਡੀਜ਼ ਕਹਿੰਦੇ ਸਾਡੇ ਸਾਹਮਣੇ ਕੁੱਟਮਾਰ ਕੀਤੀ ਬਾਬੇ ਨੇ।
ਕਿਹੜਾ ਉਹ ਲਿਆਓ ਤਾਂ ਕਿਹੜੀ ਡੇਲੀ ਕਹਿੰਦੀ ਉਹ ਲਿਆਓ ਲਿਆਓ ਕਿਹੜੀ ਲਿਆਏਗਾ
ਸਾਡੇ ਸਾਡੇ ਕੋਲ ਰਿਕਾਰਡਿੰਗ ਪਈ ਬਾਬਾ ਜੀ ਤੁਹਾਡੀ, ਉਹਨਾਂ ਦੀ ਆਪਸ 'ਚ ਗੱਲਬਾਤ ਹੋਈ ਹੈ, ਕਹਿੰਦੇ ਅਸੀਂ ਖੂਨ ਸਾਫ਼ ਕੀਤਾ ਉਹਨਾਂ ਦਾ।
ਭਾਜੀ ਹੋਈ ਆ। ਮੈਂ ਤੁਹਾਨੂੰ ਕਦ ਕਹਿੰਦਾ ਲੜਾਈ ਨਹੀਂ ਹੋਈ। ਸਾਢੇ ਅੱਠ ਲੱਖ ਰੁਪਈਆ, ਸਾਢੇ ਅੱਠ ਲੱਖ ਰੁਪਈਆ ਕਿਉਂ ਕਿਉਂ ਨਹੀਂ ਕੋਈ ਪੁੱਛੂਗਾ ਭਾਜੀ? ਉਹ ਪੈਸੇ ਬਾਬੇ ਦੇ ਮੈਂ ਕਿਹੜੀ ਆਪਣੀ ਮਾਂ ਕੋਲ ਲੈਂਦੇ, ਜਾਂ ਮੇਰੀ ਮਾਂ ਦਾ ਬਹੁਤ ਪੇ ਦਾ, ਸੌਰੀ ਮੇਰੇ ਘਰਦਿਆਂ ਦਾ ਬਹੁਤ ਤਕੜਾ ਬਿਜ਼ਨਸ ਆ ਮਾਪਿਆਂ ਦਾ
ਬਾਬਾ ਜੀ ਬਾਬਾ ਜੀ ਜਿਹੜੇ
ਮੈਂ ਜੀ ਪੰਜ ਛੇ ਦੇ ਵਿੱਚ ਆ ਗਈ ਸੀ।
ਉਸ ਤੋਂ ਬਾਅਦ ਗਏ ਸੀ ਕਿਤੇ ਬਾਹਰ ਤੁਸੀਂ?
ਨਹੀਂ ਜੀ, ਮੈਂ ਕਿਤੇ ਨਹੀਂ ਗਈ ਹੈ
ਕਿਉਂਕਿ ਉਹਨਾਂ ਦੇ ਇਹੀ ਆਰੋਪ ਆ ਵੀ ਸਾਢੇ ਦਸ ਵਜੇ ਰਾਤੀ ਆਏ ਸੀਗੇ ਇਨੋਵਾ ਕਾਰ 'ਚ ਇਹ।
ਸਰ। ਜਦੋਂ ਮੈਨੂੰ ਗੇਟ 'ਚ ਹੀ ਧਮਕੀ ਮਿਲ ਗਈ, ਮੈਂ ਪਾਗਲ ਆ? ਮੈਂ ਇਕੱਲੀ ਕੁੜੀ ਇਹਦੇ ਨਾਲ ਉੱਥੇ ਲੜਨ ਜਾਊਂਗੀ? ਇਹਦੇ ਨਾਲ ਬੰਦੇ ਬਲਕਿ ਮੇਰੀ ਸਿਸਟਰ ਨੂੰ ਉੱਥੇ ਮਾਰਨ ਲਈ ਗਏ ਸੀਗੇ ਸਿਵਲ ਹਸਪੀਟਲ। ਮੈਂ ਉਦੋਂ ਅੱਧੀ ਰਾਤ ਨੂੰ ਮੈਂ ਫੋਨ ਕੀਤੇ ਐਸ ਐਚ ਓ ਭਾਜੀ ਹੋਣਾ ਨੂੰ, ਨਾਲੇ ਜਿਹੜੇ ਐਸ ਪੀ ਮੈਮ ਸੀਗੇ, ਮੇਰੇ ਕੋਲ ਨੰਬਰ ਸੀ, ਮੈਂ ਉਹਨਾਂ ਨੂੰ ਕਾਲ ਕੀਤੀ। ਲੇਕਿਨ ਚਲੋ ਉਹ ਵੱਡੇ ਅਫਸਰ ਨੇ ਨਹੀਂ ਫੋਨ ਮੇਰਾ ਅਟੈਂਡ ਕਰ ਸਕੇ, ਪਰ ਮੈਂ ਉਦੋਂ ਫੋਨ ਕੀਤੇ ਕਿ ਮੇਰੀ ਸਿਸਟਰ ਨੂੰ ਖਤਰਾ ਆ। ਚਾਹੇ ਤੁਸੀਂ ਮੇਰੇ ਫੋਨ 'ਚ ਚੈੱਕ ਕਰ ਸਕਦੇ ਆ, ਮੈਂ ਜਦੋਂ ਰਾਤ ਨੂੰ ਕਾਲ ਕੀਤੀ ਆ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਇਹ ਮੇਰੇ ਤੇ ਐਲੀਗੇਸ਼ਨ ਲਾਇਆ।
ਨਹੀਂ, ਜਿੱਦਾਂ ਤੁਸੀਂ ਦੱਸਦੇ ਕਿ ਮੈਂ ਇਕੱਲੀ ਸੀ, ਇਕੱਲੀ ਨਹੀਂ ਜੀ, ਉਹਨਾਂ ਨੇ ਕਿਹਾ ਜੀ ਨਾਲ ਮੁੰਡੇ ਸੀ, ਇਨੋਵਾ ਗੱਡੀ।
ਪਤਾ ਕਰੋ ਭਾਜੀ ਉਹ ਮੁੰਡੇ ਕਿਹੜੇ ਸੀ, ਮੈਨੂੰ ਵੀ ਪਤਾ ਲੱਗੇ ਕਿਹੜੇ ਮੁੰਡੇ ਸੀਗੇ। ਐਦਾਂ ਦੀ ਕੋਈ ਗੱਲ ਨਹੀਂ ਕਿ ਮੇਰੇ ਤੇ ਐਲੀਗੇਸ਼ਨ ਲਾਇਆ ਜਾ ਰਿਹਾ। ਠੀਕ ਹੈ ਜੀ, ਇਹ ਬਹੁਤ ਵੱਡਾ ਐਲੀਗੇਸ਼ਨ ਲਾਇਆ ਜਾ ਰਿਹਾ। ਇਹ ਮੈਨੂੰ ਗਲਤ ਸਾਬਿਤ ਕਰਨਾ ਚਾਹੁੰਦਾ ਆਪਣੀ ਜੋ ਗਲਤੀ ਕੀਤੀ ਹੈ ਉਸ ਨੂੰ ਲੁਕਾਉਣ ਲਈ।
ਮਾਪਿਆਂ ਦਾ।
ਬਾਬਾ ਜੀ ਬਾਬਾ ਜੀ ਜਿਹੜੇ ਤੁਹਾਡੇ 'ਤੇ ਹਮਲਾ ਹੋਇਆ, ਇਹ ਟੱਕ ਲੱਗੇ ਆ, ਇਹ ਤੁਸੀਂ ਬੰਦੇ ਪਛਾਣਦੇ ਆ ਕਿ ਉਹਨਾਂ ਨੇ ਕਰਵਾਇਆ ਆ?
ਹਾਂਜੀ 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 ਮੈਂ ਨਿਆਣਿਆਂ ਦੀ ਮਾਸੀ ਪਛਾਣੀ ਆ ਜੀ, ਆ ਜਿਹੜੀ ਗਾਲਾਂ ਕੱਢਦੀ ਆ।
ਅੱਛਾ, ਇਹ
ਆ ਦਿਨੇ ਮੈਨੂੰ ਧਮਕੀਆਂ ਦਿੱਤੀਆਂ, ਮੈਂ ਤੁਹਾਨੂੰ ਪਾਉਂਦਾ ਫੋਨ ਦੇ ਉੱਤੇ ਆ ਦੇਖੋ।
ਇਹ ਕੀ ਤੁਹਾਨੂੰ ਉਹਨੇ ਕੋਲ ਖੜ ਕੇ ਕੁਟਾਇਆ ਜਾਂ ਆਪ ਹੀ?
ਹਾਂਜੀ, ਇਨੋਵਾ ਗੱਡੀ ਦੇ ਵਿੱਚ ਇਹਨੀ ਚੌਂ ਜਣਿਆਂ ਨੇ ਹਮਲਾ ਕੀਤਾ ਜੀ। ਇਹਨੂੰ ਪੁੱਛੋ ਸਾਢੇ ਦਸ ਵਜੇ ਦਿਖਾਲ ਦੇ ਵੀ ਮੈਨੂੰ ਕਿਹੜੇ ਕੈਮਰੇ ਦੇ ਵਿੱਚ ਆ, ਕਿੱਥੇ ਆ, ਕਿਹੜੀ ਕੈਮਰੇ ਨਿਗਰਾਨੀ 'ਚ, ਫਿਰ ਮੇਰਾ ਕੇਸ ਝੂਠਾ ਨਹੀਂ ਤਾਂ ਇਹ ਸੱਚੀ ਆ।
ਇਹ ਇਹ ਸਾਰਾ ਸਾਰਾ ਕੁਛ ਪੁਲਿਸ ਪ੍ਰਸ਼ਾਸਨ ਨੂੰ ਦੱਸ ਦਿੱਤਾ ਤੁਸੀਂ? ਕੰਪਲੇਂਟ ਕਰਤੀ ਆ?
ਹਾਂਜੀ, ਪਰਚਾ ਹੋਇਆ ਜੀ ਮੇਰਾ।
ਐਮ ਐਲ ਆਰ ਜਿਹੜੀ ਕੱਟ ਹੋਈ ਆ।
ਹਾਂਜੀ, ਪਰਚਾ ਹੋਇਆ ਮੇਰਾ ਵੀ।
ਇਸ ਮੈਟਰ ਦੇ ਵਿੱਚ ਗੱਲਬਾਤ ਅਸੀਂ ਕਰ ਚੁੱਕੇ ਹਾਂ ਉਹਨਾਂ ਨਾਲ। ਉਹ ਕਹਿੰਦੇ ਮੇਰੀ ਸੀਸੀਟੀਵੀ ਕਢਾ ਲਓ, ਮੈਂ ਘਰ ਦੇ ਵਿੱਚ ਹੀ ਬੈਠੀ ਸੀ, ਚਾਹੇ ਮੇਰੀ ਲੋਕੇਸ਼ਨ ਕਢਾ ਲਓ ਤੁਸੀਂ।
ਹਾਂਜੀ, ਤੂੰ ਕਹ ਸੀਸੀਟੀਵੀ ਤੂੰ ਘੁਮਾ ਕੱਢ, ਤੁਸੀਂ ਕਢਾਓ, ਅਸੀਂ ਤਾਂ ਮੈਂ ਤਾਂ ਪਰਚਾ ਕਰਾਇਆ। ਤੂੰ ਦੱਸ ਦੇ ਵੀ ਮੈਂ ਘਰ ਦੇ ਅੰਦਰ ਆ, ਕਿਹੜੇ ਕੈਮਰੇ ਦੇ ਵਿੱਚ ਆ ਤੂੰ?
ਹੂੰ।
ਇਹਨੂੰ ਕਹ ਦੱਸ ਦੇ ਫਿਰ ਮੇਰਾ ਪਰਚਾ ਝੂਠਾ, ਨਹੀਂ ਤਾਂ ਬਾਕੀ ਆ ਕੋ ਬੋਕ ਜਿਹਾ ਜਿਹੜਾ ਟੈਟੂ ਜਿਹਾ ਬਣਾਈ ਫਿਰਦਾ, ਉਹਦਾ ਵੀ ਉਹ ਵੀ ਮੈਂ ਦੇ ਪਛਾਣ ਲਿਆ ਕਿੱਥੇ ਦਾ। ਤੇ ਬਾਕੀ ਹੁਣ ਚੱਲੂਗਾ ਹਲੇ ਸਭ ਕੁਛ ਬਾਬੇ ਦੀ ਰੱਬੇ ਮਿਹਰ, ਕੋਈ ਨਹੀਂ।
ਇੱਕ ਜਿਹੜੇ ਇੱਕ ਜਿਹੜਾ ਢਾਈ ਲੱਖ ਰੁਪਏ ਤੁਹਾਡੇ ਤੇ ਵਾਰਦੇ ਪਏ, ਉਹ ਕਿਸ ਚੀਜ਼ ਦਾ ਵਾਰਦੇ ਪਏ ਆ?
ਇਹਨੂੰ ਪਤਾ ਹੋਊਗਾ ਪੈਸੇ ਦਾ ਤਾਂ ਮੈਂ ਲੈ ਕੇ ਆਪ ਕਰਜ਼ਾਂ ਸਾਲ ਦਾ, ਮੈਂ ਕਿਹੜਾ ਝੂਠ ਬੋਲਦਾ ਦੇਣਾ।
ਉਹਨਾਂ ਨੇ ਆਰੋਪ ਲਗਾਏ ਆ ਇੱਕ ਹੋਰ, ਉਹ ਕਹਿੰਦੇ ਜੀ ਜਿਹੜਾ ਢਾਈ ਲੱਖ ਰੁਪਈਆ ਸੀਗਾ ਬਾਬੇ ਨੇ ਮੈਨੂੰ ਆਪ ਫੜਾਇਆ ਸੀ ਤੇ ਬਾਬੇ ਜੀ ਮੈਨੂੰ ਕਹਿੰਦੇ ਜੀ ਮੇਰੇ ਉੱਤੇ ਪੈਸੇ ਵਾਰ ਤੇ ਬਾਹਰ ਮੈਂ ਐਨ ਆਰ ਆਈਆਂ ਨੂੰ ਪਾਣੀ ਵੀਡੀਓ ਤੇ ਉਹਨਾਂ ਕੋਲ ਪੈਸੇ ਲੈਣੇ ਆ ਹੋਰ।
ਹਾਂਜੀ, ਤੋ ਕਹਾ ਜੀ ਬਾਬਾ ਰਮੇਸ਼ ਬੈਂਡ ਵਾਲਾ ਜੇ ਕੋਈ ਢਾਈ ਲੱਖ ਦੀਆਂ ਪਰਚੀਆਂ ਆ ਗਈਆਂ, ਢਾਈ ਲੱਖ ਦੀਆਂ ਪਰਚੀਆਂ ਤੇ ਸਾਲ 'ਚ ਨਹੀਂ ਚੜ੍ਹਦੀਆਂ।
ਤੇ ਬਾਬਾ ਜੀ, ਇੱਕ ਗੱਲ ਹੋਰ ਸੁਣਨ ਚ ਆ ਰਹੀ ਆ ਕਿ ਬਾਬਾ ਜੀ ਦਾਅਵਾ ਕਰਦੇ ਆ ਕਿ ਮੈਂ ਅੰਗੂਠਾ ਛਾਪ ਆ, ਮੈਂ ਅਨਪੜ੍ਹ ਆ।
ਹਾਂਜੀ ਹਾਂਜੀ
ਇਹ ਤੁਸੀਂ ਵੀ ਗੱਲ ਬੋਲੀ ਹੋਈ ਹੈ ਕਿ ਮੈਂ ਅਨਪੜ੍ਹ ਆ ਜਾਂ ਅੰਗੂਠਾ ਛਾਪ ਆ।
ਹਾਂ ਹਾਂਜੀ ਹਾਂਜੀ
ਤੇ ਕਹਿ ਰਹੇ ਕਿ ਬਾਬਾ ਜੀ ਸਰਕਾਰੀ ਨੌਕਰੀ ਕਰਦੇ ਸੀਗੇ, ਉਹਦਾ ਕੀ ਐਪੀਸੋਡ ਆ, ਉਹ ਦੱਸੋ ਤੁਸੀਂ।
ਹਾਂਜੀ।
ਕਿ
ਭਾਜੀ ਮੈਂ ਕਿਹੜਾ ਪੱਕਾ ਸੀਗਾ, ਮੈਂ ਟਿਊਬਵੈੱਲ ਕਾਰਪੋਰੇਸ਼ਨ 'ਚ ਰਿਹਾ ਉੱਥੇ, ਮੈਂ ਕਿਹੜਾ ਵੀ ਪੱਕਾ ਮੈਨੂੰ ਦਵਾ ਸੀਗਾ, ਠੀਕ ਹੈ ਜੀ।
ਉਹਨਾਂ ਵੱਲੋਂ ਇਹ ਕਹਿਣਾ ਕਿ ਬਾਬਾ ਦਾ ਸਰਕਾਰੀ ਨੌਕਰੀ ਕਾ ਛੱਡ ਕੇ ਡੇਰੇ ਤੇ ਬੈਠੇ, ਅਨਪੜ੍ਹ ਕਿੱਦਾਂ ਕਹਿ ਰਹੇ ਆ ਇਹਨੂੰ?
ਅਨਪੜ੍ਹ ਆ ਵੀ ਮੈਨੂੰ ਅਨਪੜ੍ਹ ਕਹਿੰਦੇ, ਕਹਿੰਦੇ ਤੇਰੇ ਅੱਠਵੀਂ ਚੋਂ ਦੋ ਨੰਬਰ, ਫੇਰ ਅਨਪੜ੍ਹ ਹੋ ਗਿਆ। ਹੋਰ ਕੀ, ਮੈਨੂੰ ਕੋਈ ਐਡੀ ਚੈਟ ਨਹੀਂ ਕਰਨੀ ਆਉਂਦੀ, ਕੋਈ ਕੁਛ ਨਹੀਂ ਆਉਂਦੀ, ਬੋਲ ਕੇ ਮੈਂ ਮੈਕ ਜਿਹਾ ਦੱਬ ਕੇ ਮੈਸੇਜ ਕਰਦਾ ਹੁੰਦਾ ਬਸ, ਹੋਰ ਤਾਂ ਕੋਈ ਨਹੀਂ।
ਇੱਕ ਬਾਬਾ ਜੀ, ਤੁਸੀਂ ਲਾਸਟ ਟਾਈਮ ਤੁਹਾਡੇ ਜਦੋਂ ਮੀਡੀਆ ਬਿਆਨ ਲੱਗੇ ਸੀ, ਤੁਸੀਂ ਕੰਪਲੇਂਟ ਤੇ ਗਏ ਸੀ, ਉੱਥੇ ਤੁਸੀਂ ਸਾਈਨ ਕੀਤੇ ਹੋਏ ਸੀ।
ਹਾਂਜੀ
ਤੇ ਇੱਕ ਪਾਸੇ ਤੁਸੀਂ ਕਹਿੰਦੇ ਮੈਂ ਅਨਪੜ੍ਹ ਅੰਗੂਠਾ ਛਾਪ, ਇੱਕ ਪਾਸੇ ਆਪਾਂ ਉਹ ਐਪਲੀਕੇਸ਼ਨ ਤੇ ਦਰਖਾਸਤ ਤੇ ਸਾਈਨ ਕਰਕੇ ਦੇ ਰਹੇ
ਉਹ ਸਾਈਨਾਂ ਨੂੰ ਲੈ ਕੇ ਵੀ ਗੱਲ ਉੱਠ ਰਹੀ ਆ।
ਭਾਜੀ ਸਾਈਨ ਕਿੰਨੇ ਕੁ ਕਿੰਨੇ ਕੁ ਦੁਆ ਪੜ੍ਹਿਆ ਪੜ੍ਹਨਾ ਪੈਂਦਾ ਸਾਈਨ ਕੀਤੇ ਨੂੰ, ਮੈਨੂੰ ਤਾਂ ਸਾਈਨ 'ਚ ਵੀਹ ਮਿਸਟੇਕਾਂ ਕੱਢ ਦਿੰਦੇ ਆ ਕਿਤੇ।
ਗੱਲ ਉੱਠ ਰਹੀ ਆ।
ਉਹ ਕਹਿੰਦੇ ਤੇਰੀ ਪਤਾ ਨਹੀਂ ਛੋਟੀ ਬੀ ਦੀ ਮਿਸਟੇਕ ਆ, ਕਿਤੇ ਵੱਡੀ ਮੀ ਦੀ ਮਿਸਟੇਕ ਆ, ਦੇਖ ਲਓ ਤੁਸੀਂ, ਉਹ ਵੀਹ ਮਿਸਟੇਕਾਂ ਕੱਢ ਦਿੰਦੇ ਆ। ਮੈਂ ਤੁਹਾਨੂੰ ਦੱਸਿਆ ਵੀ ਮੈਂ ਬਹੁਤਾ ਨਹੀਂ ਪੜ੍ਹਿਆ ਲਿਖਿਆ ਵਾ, ਜਿੰਨਾ ਕੁ ਮੈਂ ਪੜ੍ਹਿਆ ਲਿਖਿਆ ਤਾਂ ਮੇਰੇ ਨਾਲ ਪੜ੍ਹੇ ਲਿਖੇ ਤੇ ਸਟਾਰ ਲੱਗ ਜਾਣਾ ਛੋਟੇ, ਜੋ ਮੇਰੀ ਅਸਲੀਅਤ ਮੈਂ ਦੱਸ ਦਿੰਦਾ ਭਰਾਵਾ।
ਤੇ ਸਾਰੀ ਗੱਲਬਾਤ ਚੱਲਦੀ ਦੇ ਦੌਰਾਨ ਤੁਹਾਡਾ ਇਹ ਕਹਿਣਾ ਹੈ ਕਿ ਜੋ ਇਲਜ਼ਾਮ ਲੱਗੇ ਉਹ ਝੂਠੇ ਲੱਗੇ ਆ।
ਹਾਂ ਝੂਠੇ ਆ ਜੀ। ਆਹ ਦੇਖੋ ਤਾਂ ਵੀਡੀਓ, ਹੁਣ ਮੈਂ ਘਰੋਂ ਲਿਆ ਕੇ ਪੈਸੇ ਦੇ ਦਿੱਤੇ ਵੀ ਮੈਂ ਬਾਜਾ ਵਜਾਉਣਾ, ਲੋਕਾਂ ਦੇ ਲਿਆ ਕੇ ਆਉਣਾ ਪੈਸੇ, ਢੋਲ ਵਜਾਉਣਾ, ਪਰਚੀਆਂ ਮੇਰੇ ਕੋਲ ਆ। ਇਹ ਇਹਨੂੰ ਪੁੱਛੋ ਪੈਸੇ ਇੰਨੇ ਕਿੱਥੋਂ ਆਏ, ਜਾਂ ਕੋਈ ਇਹ ਕੋਈ ਐਡੀ ਬਹੁਤ ਪਾਪੂਲਰ ਆ ਵੀ ਯਾਨੀ ਇਹ ਹੀਰੋਇਨ ਆ ਵੀ ਮੈਂ ਇਹਨੂੰ ਇਹ ਤੋਂ ਪੈਸੇ ਸਟਾ ਕੇ ਟੌਰ ਬਣਾਉਣੀ ਆ।
ਤੇ
ਕੋਈ ਨਹੀਂ ਭਾਜੀ ਦਿੰਦਾ ਨਾ ਕੋਈ ਇੱਥੇ ਦੋ ਲੱਖ ਰੁਪਈਆ ਮੈਂ ਦੋ ਸਾਲਾਂ ਦੀਆਂ ਪਰਚੀਆਂ ਹੁੰਦੀਆਂ ਹੋਣੀਆਂ, ਮੇਰੇ ਗੱਲੇ ਦੀਆਂ ਚਾਬੀਆਂ ਫੜ ਕੇ ਦੇਖੋ, ਦੋ ਸਾਲਾਂ 'ਚ ਦੋ ਲੱਖ ਦੀਆਂ ਪਰਚੀਆਂ ਕੱਢ ਦੇਵੇ। ਦਸਾਂ ਦਸਾਂ ਰੁਪਈਆਂ ਦਾ ਸੌ ਰੁਪਈਏ ਦਾ ਹਜ਼ਾਰ ਬਣਦਾ ਭਾਜੀ। ਇਹ ਦੋ ਲੱਖ ਛੱਬੀ ਹਜ਼ਾਰ ਰੁਪਈਆ ਸੱਟਿਆ, ਮੇਰੇ ਤੋਂ ਕਾਹਦਾ ਬਿਜ਼ਨਸ ਉਹਦਾ?
ਤੇ ਜੇ ਬਾਬਾ ਜੀ ਪੁੱਛਿਆ ਜਾਵੇ
ਜੇ ਮੈਂ ਝੂਠ ਬੋਲਦਾ ਤਾਂ ਗੇਟੋਂ ਬਾਹਰੋਂ ਨਹੀਂ ਆਉਂਦੀ, ਦੇਖੋ ਵੀਡੀਓ 'ਤੇ ਦੇਖੋ, ਗੇਟੋਂ ਬਾਹਰੋਂ ਆਉਂਦੀ ਸ਼ੋਅ ਹੁੰਦੀ।
ਨਹੀਂ, ਸਿੱਟਿਆ ਸਿੱਟਿਆ ਕਿਹੜੇ ਮੈਟਰ ਵਿੱਚ ਤੁਹਾਡੇ ਇਹਨਾਂ ਨੇ ਉੱਪਰ ਜਿਹੜਾ?
ਸਿੱਟਿਆ ਇਹਦਾ, ਕਹਿੰਦੀ ਮੇਰਾ ਕੰਮ ਹੋਇਆ ਸੀ ਕੋਈ ਏਦਾਂ ਮੇਰਾ ਫਲਾਨਾ, ਮੈਨੂੰ ਪਤਾ ਨਹੀਂ, ਮੈਂ ਭਰਾਵਾ ਨੂੰ ਦੇ ਦਿੱਤੇ। ਮੈਂ ਕਿਹਾ ਇੱਥੇ ਮੇਰੇ ਤੋਂ ਦੌੜ ਨਹੀਂ ਹੋਣਾ ਆਲੇ ਦੁਆਲੇ ਭਰਾਵਾ ਇੱਥੇ।
ਤੇ ਉਹ ਵਾਪਸ ਕਰਤੇ ਤੁਸੀਂ ਪੈਸੇ ਇਹਨਾਂ ਨੂੰ?
ਹਾਂਜੀ ਹਾਂਜੀ, ਮੇਰੇ ਕੋਲ ਨਹੀਂ, ਮੈਂ ਕਿਹਾ ਜੁੱਤੀਆਂ ਖਾਣੀਆਂ, ਆਪਾਂ ਦੋ ਨੰਬਰ ਦਾ ਪੈਸਾ ਨਹੀਂ ਲਾਉਂਦੇ।
ਤੇ ਬਾਬਾ ਜੀ ਜੇ ਦੇਖਿਆ ਜਾਵੇ, ਜਿੱਦਾਂ ਤੁਸੀਂ ਦੱਸ ਰਹੇ ਆ ਕਿ ਤੁਹਾਡੀ ਮੀਆਂ ਬੀਬੀ ਦੀ ਲੜਾਈ ਹੋਈ ਸੀ, ਠੀਕ ਆ ਜੀ, ਤੇ ਉਹਦੇ ਵਿੱਚ ਤੁਹਾਡੀ ਸਾਲੀ ਦਾ ਕੀ ਰੋਲ ਸੀ ਜਿਹਨੇ ਤੁਹਾਨੂੰ ਬਾਹਰ ਆ ਕੇ ਉਦੋਂ ਸਿਵਲ ਹਸਪਤਾਲ ਆ ਕੇ ਤੁਹਾਨੂੰ ਬੋਲਿਆ?
ਹਾਂਜੀ, ਇਹ ਦੇਖੋ ਜੀ, ਮੈਨੂੰ ਇਹਦਾ ਰੋਲ ਦਾ ਨਹੀਂ ਪਤਾ। ਮੈਂ ਇੱਕ ਵਾਰੀ ਕਿਤੇ ਮੁੰਡਿਆਂ ਨਾਲ ਬਾਹਰ ਰਹਿ ਗਿਆ, ਮੁੰਡਿਆਂ ਨਾਲ ਬਾਹਰ ਰਹਿ ਗਿਆ, ਮੇਰੇ ਦੋਸਤ ਬਾਹਰੋਂ ਆਏ ਸੀ ਇੱਥੇ, ਮੁੰਡੇ ਸਾਡੇ ਰਮਨੇ ਹੁਣੀ ਆ ਵਿਚਾਰੇ, ਬਾਹਰ ਜਾਣਾ ਸੀ।
ਅੱਛਾ।
ਕਹਿੰਦਾ ਬਾਬਾ ਜੀ ਸਾਡੇ ਨਾਲ ਜਾਣੇ ਨੂੰ ਮੁੰਡਾ ਹੈ ਨਹੀਂ ਕੋਈ। ਮੈਂ ਕਿਹਾ ਚੱਲ ਯਾਰ ਚੱਲ ਚੱਲ। ਕਹਿੰਦਾ ਮੈਂ ਕਦੀ ਅੰਮ੍ਰਿਤਸਰ ਨਹੀਂ ਗਿਆ, ਕਹਿੰਦਾ ਤੁਹਾਨੂੰ ਦਿਖਾ ਕੇ ਆਉਣਾ ਬਾਬਾ ਜੀ, ਤੁਸੀਂ ਗਏ ਨਹੀਂ। ਕੱਪੜੇ ਮੇਰੇ ਇਨ ਪਾੜ ਤੇ। ਇਹਨੂੰ ਪੁੱਛੇ ਵੀ ਤੀਵੀਂ ਮੇਰੀ ਉਹ ਤੈਂ ਕੱਪੜੇ ਕਾਹਦੇ ਪਾੜੇ ਆ?
ਕੱਪੜੇ ਪਾੜ ਦਿੱਤੇ ਜੀ ਮੇਰੇ। ਮੈਂ ਫੇਰ ਵੀ ਨਹੀਂ ਇਹਨੂੰ ਕੁਛ ਕਿਹਾ। ਮੈਂ ਕਿਹਾ ਕੋਈ ਨਹੀਂ ਯਾਰ, ਫੇਰ ਕੀ ਹੋ ਗਿਆ, ਔਰਤਾਂ ਦੇ ਹੱਥ ਨਹੀਂ ਚੱਕੀਦਾ ਹੁੰਦਾ। ਠੀਕ ਆ, ਠੀਕ ਆ, ਹਾਂ ਹੋਈ ਆ ਹੁਣ, ਚਾਹੇ ਮੈਂ ਉਹਦੇ ਮਾਰਿਆ ਚਾਹੇ ਨਹੀਂ ਮਾਰਿਆ, ਜੇ ਕੋਈ ਗੱਲ ਬਣ ਗਈ ਜਾਂ ਕੋਈ ਨਹੀਂ, ਮੈਂ ਬਾਬਾ ਜੀ ਚਿਮਟੇ ਵਾਲਾ ਸਾਰੇ ਕਹਿਣ ਲੱਗ ਪਏ।
ਜੋ ਇਹਨੇ ਮੇਰੀ ਸਿਸਟਰ ਨਾਲ ਕੀਤਾ ਹੈ, ਉਸ ਚੀਜ਼ ਨੂੰ ਲੁਕਾਉਣ ਲਈ ਇਹਨੇ ਮੇਰੇ ਨਾਲ ਅਹ, ਇਹ ਚੀਜ਼ ਹੁਣ ਕਰਦਾ ਪਿਆ ਕਿ ਹਾਂ ਤੂੰ ਮੇਰੇ ਪਿੱਛੇ ਬੰਦੇ ਪਵਾਏ।
ਹੁਣ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਕੀ ਮੰਗ ਆ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਮੈਂ ਇਹ ਕਹਿਣਾ ਚਾਹੁੰਦੀ ਆ, ਪ੍ਰਸ਼ਾਸਨ ਜਦੋਂ ਸਾਨੂੰ ਫੋਨ ਕਰਕੇ ਬੁਲਾਉਂਦੇ ਆ ਥਾਣੇ ਦੇ ਵਿੱਚ, ਇਹਦੇ ਨਾਲ ਜੀ ਸੌ, ਡੇਢ ਸੌ, ਦੋ ਸੌ ਬੰਦਾ ਹੁੰਦਾ ਹੈ। ਚਾਹੇ ਤੁਸੀਂ ਰਿਪੋਰਟਾਂ ਕਢਾ ਲਓ ਕਿਤੋਂ ਵੀ ਸੀਸੀਟੀਵੀ ਤੋਂ, ਕੈਮਰੇ 'ਚ, ਸਾਡੇ ਨਾਲ ਕੋਈ ਨਹੀਂ ਹੁੰਦਾ। ਅਸੀਂ ਹੈਗੇ ਹਾਂ ਲੇਡੀਜ਼, ਸਾਨੂੰ ਪ੍ਰਸ਼ਾਸਨ ਤੰਗ ਨਾ ਕਰੇ। ਬਿਆਨ ਲੈਣੇ ਆ ਸਾਡੇ ਘਰ ਚ ਆ ਕੇ ਲਵੇ, ਸਾਨੂੰ ਖਤਰਾ ਹੈ ਜੀ। ਮੈਂ ਥਾਣੇ ਨਹੀਂ ਜਾਊਂਗੀ ਬਿਆਨ ਦੇਣ। ਮੇਰੇ ਨਾਲ ਜੋ ਵੀ ਗੱਲ ਕਰਨੀ ਹੈ ਇੱਥੇ ਆ ਕੇ ਕੀਤੀ ਜਾਵੇ। ਨੂੰ ਅਗਰ ਸਾਡੇ ਨਾਲ ਕੋਈ ਅਭੀ ਨਵੀ ਹੁੰਦੀ ਆ, ਉਹਦਾ ਜ਼ਿੰਮੇਦਾਰ ਬਾਬਾ ਹੈ, ਕਿਉਂਕਿ ਇਹ ਮੈਨੂੰ ਬਹੁਤ ਵਾਰੀ ਧਮਕੀ ਦੇ ਚੁੱਕਾ ਹੈ। ਠੀਕ ਹੈ ਜੀ।
ਹੋਈ ਆ ਹੁਣ, ਚਾਹੇ ਮੈਂ ਉਹਦੇ ਮਾਰਿਆ ਚਾਹੇ ਨਹੀਂ ਮਾਰਿਆ, ਜੇ ਕੋਈ ਗੱਲ ਬਣ ਗਈ ਜਾਂ ਕੋਈ ਨਹੀਂ, ਮੈਂ ਬਾਬਾ ਜੀ ਚਿਮਟੇ ਵਾਲਾ ਸਾਰੇ ਕਹਿਣ ਲੱਗ ਪਏ। ਹਾਂਜੀ, ਫੇਰ ਉੱਥੇ ਕੀ ਆ, ਤਾਂ ਮਾਲਕ ਜਾਣਦਾ ਸੱਚਾਈ ਕਿਹਦੀ ਆ ਭਾਜੀ। ਹਾਂਜੀ,
ਤੇ ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਤਾਂ ਇਹ ਕਹਿੰਦਾ ਮੈਂ ਆ ਜਿਹੜੀ ਰਾਮ ਰਹੀਮ ਕਰਦੀ ਮੈਂ ਪ- ਕਹਿੰਦੀ ਆ ਲੋਕਾਂ ਨੂੰ ਪੈਸੇ ਭੇਜਦੇ ਪਖੰਡੀ ਸਾਧ ਆ। ਮੈਂ ਯਾਰ ਕਿਸੇ ਨੂੰ ਕਿਹੜਾ ਕਾਰਡ ਦਿੱਤਾ ਮੈਂ ਮੇਰੇ ਕੋਲ, ਮੈਂ ਕਿਸੇ ਨੂੰ ਸੱਦਣੇ ਨਹੀਂ ਜਾਂਦਾ ਯਾਰ। ਜੇ ਮੈਂ ਗਲਤ ਹੁੰਦਾ ਤਾਂ ਮੈਨੂੰ ਪੰਦਰਵਾਂ ਸਾਲ ਲੱਗਾ ਇੱਥੇ, ਕਿਉਂ ਜੀ ਪੰਦਰਾਂ ਦਿਨ ਨਹੀਂ ਬੰਦਾ ਰਹਿੰਦਾ। ਮੈਂ ਉੱਦੇ ਬੰਦੇ ਤੋਂ ਆ ਕਹਿੰਦੇ ਹਾਂ ਵੀ ਤੇਰੇ ਜੇ ਜਿਸ ਬੰਦੇ ਨੇ ਪੇਪਰਾਂ 'ਚ ਨਕਲ ਮਾਰ ਕੇ ਪਾਸ ਹੋਣਾ, ਉਹਨੂੰ ਪਤਾ ਹੁੰਦਾ ਮੇਰੀ ਕੰਪਾਰਟਮੈਂਟ ਹੋਣੀ ਹੈ। ਜਦ ਸਾਨੂੰ ਭਾਜੀ ਸਾਡੀ ਕੋਈ ਹੈ ਹੀ ਨਹੀਂ, ਆਪਾਂ ਕਾਹਦੇ ਕਰੀਏ? ਸਾਡੀ ਕਹਿੰਦੇ ਤੇ ਕੋਈ ਪ੍ਰੂਫ ਆ ਤਾਂ ਕੱਢਦਾ ਸਹੀ, ਕਿਸੇ ਜਨਾਨੀ ਨਾਲ ਉੱਦੇ ਫੋਟੋ ਕੱਢਦੇ, ਹਾਂ ਵੀ ਮੈਂ ਫੇਰ ਵੀ ਮੰਨ ਜਾਊਂਗਾ ਵੀ ਮੈਂ ਨਾ ਗਲਤ ਆ। ਮੈਂ ਨਹੀਂ ਭਾਜੀ ਕਰਾਉਂਦਾ, ਨਾ ਮੈਨੂੰ ਲੋੜ ਆ। ਹਾਂ, ਮੇਰੀਆਂ ਬੀੜੀਆਂ ਹੋ ਗਿਆ ਆਪਣੇ, ਜਿੱਦਾਂ ਹੁਣ ਸਾਡੇ ਮੇਲੇ ਤੇ ਨੱਚਣੇ ਵਾਲੇ ਆਉਂਦੇ ਵਿਚਾਰੇ ਨਚਾਰ, ਉਹ ਤਾਂ ਮਹੰਤ ਲੋਕ ਹੁੰਦੇ, ਆਪਾਂ ਕਦੀ ਉਹਨਾਂ ਨੂੰ ਟੀਚਰ ਮਖੌਲੇ ਨਹੀਂ ਕੀਤਾ, ਉਹਨਾਂ ਦੇ ਪੈਸੇ ਬਾਹਰ ਦੇਈਦੇ ਆ। ਕੋਈ ਗਾਉਣੇ ਵਾਲਾ ਹੁੰਦਾ ਜਾਂ ਕਿੱਦਾਂ, ਜੋ ਸਾਡੀ ਜਿੰਨੀ ਕੁ ਸਾਡੀ ਅਹਿਮੀਅਤ ਆ, ਸਾਡੀ ਔਕਾਤ ਆ। ਹੋਰ ਭਾਜੀ ਆਪਾਂ ਸਾਡੇ ਸਾਡੀਆਂ ਧੀਆਂ ਭੈਣਾਂ ਵੀ ਕਿਤੇ ਡੇਰੇ ਜਾਂਦੀਆਂ, ਜੇ ਕੋਈ ਉਹਨੂੰ ਮਾੜੀ ਨਿਗਾਹ ਨਾਲ ਦੇਖੇ ਤਾਂ ਉਹ ਕੀ ਬਾਬੇ ਨੂੰ ਕੀ ਕਹੂਗੇ? ਬਾਬਾ ਥੋੜ੍ਹੀ ਕਹੂਗੇ ਵੀ ਆ ਕਦੀ ਕਹੇ ਰਾਮ ਰਹੀਮ ਨਾਲ ਕੰਪੈਲ ਕਰਦਾ ਕਿਸੇ ਨੂੰ, ਅਸੀਂ ਉਹਦੇ ਭਰਾਵਾ ਪੈਰਾਂ ਕੇ ਵੀ ਨਹੀਂ, ਉਹਦੇ ਪਿੱਛੇ ਲੱਖਾਂ ਦੁਨੀਆ ਹੈ, ਸਾਨੂੰ ਕੀ ਲੋੜ ਆ? ਹੋਰ ਦੱਸੋ।